ہاں جی، ਸਾਰੇ ਪੰਜਾਬੀ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਗੱਲ ਇੰਜ ਆ ਕਿ ਪ੍ਰੋਫੈਸਰ ਰੰਧਾਵਾ ਸਾਹਿਬ ਨੇ ਇਹ ਗਰੁੱਪ ਤਾਂ ਬਣਾ ਲਿਆ, ਨੋ ਡਾਊਟ ਇਹ ਗਰੁੱਪ ਬਣਾਉਣ 'ਚ ਵੀ ਉਹਨਾਂ ਦਾ ਸਮਾਂ ਲੱਗਾ, ਉਹਨਾਂ ਨੇ ਐਵੇਂ ਨਹੀਂ, ਉਹਨਾਂ ਨੂੰ ਬੜੀ ਮਿਹਨਤ ਕਰਨੀ ਪਈ। ਪਰ ਮਸਲਾ ਅਗਲਾ ਜਿਹੜਾ ਮੇਨ ਹੈ ਉਹ ਆ ਕਿ ਇਹ ਗਰੁੱਪ ਕਾਹਦੇ ਵਾਸਤੇ ਬਣਿਆ, ਜਾਂ ਜਿੰਨੇ ਵੀ ਮੈਂਬਰ ਗਰੁੱਪ 'ਚ ਸ਼ਾਮਲ ਹੁੰਦੇ ਆ ਉਹਨਾਂ ਦੇ ਮਨ 'ਚ ਹੈ ਕਿ ਆਪਾਂ ਇਹ ਕਰਨਾ ਕੀ ਇਸ ਗਰੁੱਪ ਨੂੰ। ਸੋ ਜਿੱਥੋਂ ਤੱਕ ਮੈਂ ਸੋਚਦਾ, ਦੇਖੋ ਦੁਨੀਆ ਦੇ ਵਿੱਚ ਜਿਹੜੇ ਦੇਸ਼ ਦੇ ਲੋਕਾਂ ਨੇ ਆਪਣੀ ਭਾਸ਼ਾ ਨੂੰ ਪਿਆਰ ਕੀਤਾ ਨਾ, ਉਹਨਾਂ ਲੋਕਾਂ ਨੇ ਦੁਨੀਆ 'ਚ ਬੜੀ ਤਰੱਕੀ ਵੀ ਕੀਤੀ ਆ, ਉਹਨਾਂ ਦੇ ਲੋਕਾਂ ਨੇ ਬੜਾ ਮਾਣ ਸਤਿਕਾਰ ਪਾਇਆ। ਛੋਟਾ ਜਿਹਾ ਦੇਸ਼ ਜਾਪਾਨ ਆ, ਸਾਰੇ ਲੋਕ ਜਾਪਾਨੀ ਭਾਸ਼ਾ ਨੂੰ ਪਿਆਰ ਕਰਦੇ ਆ ਔਰ ਜਿਹੜੀ ਜਾਪਾਨੀ ਭਾਸ਼ਾ ਉਹ ਸਾਇੰਸ ਟੈਕਨੋਲੋਜੀ 'ਚ ਦੁਨੀਆ 'ਚ ਨੰਬਰ 1 ਆਪਾਂ ਕਹਿ ਸਕਦੇ ਹਾਂ। ਔਰ ਉਹਨਾਂ ਦਾ ਲਿਟਰੇਚਰ, ਉਹਨਾਂ ਦੀ ਸੱਭਿਅਤਾ ਤੁਸੀਂ ਦੇਖਦੇ। ਇਸੇ ਤਰ੍ਹਾਂ ਫਰਾਂਸ ਕੋਈ ਬਹੁਤ ਵੱਡਾ ਮੁਲਕ ਨਹੀਂ ਹੈ, ਪਰ ਉਹਨਾਂ ਨੇ ਦੁਨੀਆ ਨੂੰ ਕਲਾ, ਦੁਨੀਆ ਨੂੰ ਸਾਹਿਤ, ਦੁਨੀਆ ਨੂੰ ਕਈ ਕਿਸਮ ਦਾ ਆਰਟ ਦਿੱਤਾ। ਉਹ ਆਪਣੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਆ। ਇਸੇ ਤਰ੍ਹਾਂ ਬਹੁਤ ਸਾਰੇ ਦੇਸ਼ ਆ ਜਿਨ੍ਹਾਂ ਨੇ, ਜਿਸ ਤਰ੍ਹਾਂ ਅਸੀਂ ਅਕਸਰ ਉਹ ਅਵਾਰ ਭਾਸ਼ਾ ਦਾ ਸਾਡੇ ਕੋਲ ਬੜਾ ਵਧੀਆ ਫਿਲਾਸਫਰ, ਕਵੀ ਰਸੂਲ ਹਮਜ਼ਾਤੋਵ ਆ, ਆਪਾਂ ਉਹਦੀ ਕਿਤਾਬ ਬਾਰ-ਬਾਰ ਪੜ੍ਹਦੇ, ਮੇਰਾ ਦਾਗਿਸਤਾਨ, ਤਾਂ ਉਹਦੇ 'ਚ ਵੀ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਰਨ ਦੀ ਗੱਲ ਕਰਦਾ। ਉਹ ਜਦੋਂ ਪੰਜਾਬੀ ਪੜ੍ਹਾਉਣ ਵਾਲੇ ਸਾਰੇ ਅਧਿਆਪਕ ਇਕੱਠੇ ਹੋਏ ਆ ਇੱਕ ਗਰੁੱਪ 'ਚ, ਇੱਕ ਸਟੇਜ ਤੇ, ਤਾਂ ਸਾਡਾ ਗਰੁੱਪ ਦਾ ਮੇਨ ਮਕਸਦ ਆ ਕਿ ਅਸੀਂ ਪੰਜਾਬੀ ਦੇ ਬਾਰੇ, punjabi bhasha ਦੀ ਬਿਹਤਰੀ ਲਈ ਆਪਾਂ ਕੀ ਕਰ ਸਕਦੇ ਹਾਂ। ਸੋ ਇਸ ਵੇਲੇ ਦੋ ਤਿੰਨ ਮੁੱਦੇ ਜਿਹੜੇ ਸੀਗੇ ਉਹ ਸਾਡੇ ਸਾਹਮਣੇ ਆਏ। ਨੰਬਰ 1, ਸਾਡੇ ਕੋਲ ਇਸ ਗਰੁੱਪ 'ਚ ਬਹੁਤ ਸਾਰੇ ਪੰਜਾਬੀ ਦੇ ਸੀਨੀਅਰ ਪ੍ਰੋਫੈਸਰ ਸ਼ਾਮਲ ਨੇ। ਇਹਦੇ 'ਚ ਡਾਕਟਰ ਮਹਿਲ ਸਿੰਘ, ਡਾਕਟਰ SP Singh ਵਰਗੇ ਪ੍ਰਬੁੱਧ ਪ੍ਰਸ਼ਾਸਕ ਵੀ ਹੈਗੇ ਆ, ਪ੍ਰੋਫੈਸਰ ਜੋਗਾ ਸਿੰਘ ਵਰਗੇ ਭਾਸ਼ਾ ਵਿਗਿਆਨੀ ਵੀ ਹੈਗੇ ਆ। ਹੋਰ ਖੇਤਰਾਂ 'ਚ ਸਾਡੇ ਕੋਲ ਬਹੁਤ ਸਤਿਕਾਰਤ ਸ਼ਖਸੀਅਤਾਂ ਹੈਗੀਆਂ। ਇਸ ਵੇਲੇ ਕੰਮ ਕਰ ਰਹੇ ਜਿਹੜੇ ਆ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਪ੍ਰੋਫੈਸਰ, ਉਹ ਸਾਰੇ ਇਹਦੇ 'ਚ ਮੈਂਬਰ ਬਣੇ ਆ। ਸਾਰੇ ਨਹੀਂ ਤਾਂ ਮੈਨੂੰ ਲੱਗਦਾ 80% ਬਣ ਗਏ ਆ। ਔਰ ਇੱਕ ਵੱਡਾ ਹਿੱਸਾ ਸਾਡੇ ਉਹਨਾਂ ਭੈਣਾਂ ਭਰਾਵਾਂ ਦਾ ਜਿਹੜੇ ਐਡਹੌਕ ਤੇ ਕੰਮ ਕਰ ਰਹੇ ਵੱਖ-ਵੱਖ ਕਾਲਜਾਂ 'ਚ।
ਸੋ اک ਗਰੁੱਪ ਮੈਂਬਰ ਹੋਣ ਦੇ ਨਾਤੇ ਇਸ ਗਰੁੱਪ ਨੂੰ ਜੇ ਆਪਾਂ ਇੱਕ ਸੰਸਥਾ 'ਚ ਤਬਦੀਲ ਕਰਦੇ ਹਾਂ, ਤਾਂ ਮੈਨੂੰ ਦੋ ਤਿੰਨ ਇਸ ਵੇਲੇ ਕੰਮ ਜਿਹੜੇ ਆ ਉਹ ਨਜ਼ਰ ਆਉਂਦੇ ਆ। ਇੱਕ, ਸਾਨੂੰ ਇਹ ਗਰੁੱਪ ਪੂਰੇ ਪੰਜਾਬ 'ਚ ਮਾਝਾ, ਮਾਲਵਾ, ਦੁਆਬਾ 'ਚ ਵੰਡ ਕੇ ਤੇ ਤਿੰਨ ਥਾਵਾਂ ਤੇ ਉਹਨਾਂ ਦੀਆਂ ਸੰਸਥਾਵਾਂ ਦੇ ਗਰੁੱਪ ਬਣਾ ਕੇ ਪੂਰੇ ਪੰਜਾਬ ਲੈਵਲ ਤੇ ਇੱਕ ਯੋਧਿਆਂ ਦਾ, ਇੱਕ ਲੜਾਕੂਆਂ ਦਾ ਆਪਾਂ ਨੂੰ ਗਰੁੱਪ ਬਣਾਉਣਾ ਪੈਣਾ। ਉਹ ਬੜਾ ਵੱਡਾ ਕੰਮ ਹੈ ਕਿ ਜਿਹੜੀਆਂ ਕਾਲਜਾਂ ਦੇ ਵਿੱਚ ਪੰਜਾਬੀ ਦੀਆਂ ਪੋਸਟਾਂ ਅਜੇ ਵੀ ਬਹੁਤ ਨਿਗੁਣੀਆਂ ਨੇ, ਬਹੁਤ ਸਾਰੇ ਕਾਲਜਾਂ 'ਚ ਪੰਜਾਬੀ ਦੇ ਟੀਚਰ ਨਹੀਂ ਹੈਗੇ। ਸੋ ਉਹ ਟੀਚਰਾਂ ਦੀ ਭਰਤੀ ਹੋਵੇ ਸਰਕਾਰੀ ਕਾਲਜਾਂ 'ਚ, ਏਡਡ ਕਾਲਜਾਂ 'ਚ। ਮੈਂ ਜਿੱਥੇ ਜਿੱਥੇ ਏਡਡ ਕਾਲਜਾਂ 'ਚ ਤੁਸੀਂ ਦੇਖ ਲਓ, ਅੱਜ ਜਿੰਨੀ ਵਿਦਿਆਰਥੀਆਂ ਦੀ ਗਿਣਤੀ ਆ, ਉਹਦੇ ਹਿਸਾਬ ਨਾਲ ਅਧਿਆਪਕ ਜਿਹੜੇ ਪਰਮਾਨੈਂਟ ਆ, ਰੈਗੂਲਰ, ਬੜੇ ਘੱਟ ਆ। ਸੋ ਕਾਲਜਾਂ 'ਚ, ਚਾਹੇ ਉਹ ਸਰਕਾਰੀ ਚਾਹੇ ਗੈਰ ਸਰਕਾਰੀ ਆ, ਏਡਡ ਆ, ਉਹਨਾਂ ਦੇ ਵਿੱਚ ਪੰਜਾਬੀ ਜਾਂ ਸਾਰੇ ਅਧਿਆਪਕਾਂ ਦੀ ਭਰਤੀ ਹੋਵੇ। ਔਰ ਵੱਖ-ਵੱਖ ਯੂਨੀਵਰਸਿਟੀਆਂ, ਵਿਸ਼ੇਸ਼ ਕਰ guru nanak dev university ਵੱਲ ਵੇਖੀਏ ਤਾਂ ਇਹ ਪੰਜਾਬੀ ਵਿਭਾਗ ਬਹੁਤ ਊਣਾ, ਬੜਾ ਮਤਲਬ ਇਸ ਵੇਲੇ ਉੱਥੇ ਬੜੀ ਘੱਟ ਸੰਖਿਆ ਟੀਚਰਾਂ ਦੀ, ਜਿੰਨੇ ਹੋਣੇ ਚਾਹੀਦੇ ਆ। ਸਾਨੂੰ ਦੱਸਦੇ ਆ ਸਾਡੇ ਵੱਡੇ ਵਡੇਰੇ ਕਿ ਅੱਜ ਤੋਂ 25-30 ਸਾਲ ਪਹਿਲਾਂ ਇੱਥੇ 24-25 ਦੀ ਗਿਣਤੀ ਹੁੰਦੀ ਸੀ ਟੀਚਰਾਂ ਦੀ। ਸੋ ਇਸ ਵੇਲੇ ਉੱਥੇ ਮੁਖੀ ਸਾਹਿਬ ਨੂੰ ਪਾ ਕੇ ਤੇ ਚਾਰ ਪੰਜ ਟੀਚਰ ਆ, ਜਦ ਕਿ ਇਹ ਜਿਹੜਾ ਇਲਾਕਾ ਮਾਝੇ ਦਾ, ਬਹੁਤ ਸਾਰੇ ਬੱਚੇ ਪੰਜਾਬੀ ਦੀ PhD ਕਰਨ ਨੂੰ ਤਰਸ ਰਹੇ ਆਸੇ-ਪਾਸੇ, ਪਰ ਉੱਥੇ ਅਧਿਆਪਕਾਂ ਦੀ ਘਾਟ ਹੋਣ ਕਾਰਨ ਉਹ ਨਹੀਂ ਹੋ ਰਿਹਾ। ਸੋ ਇੱਕ ਮੁਹਾਜ਼ ਬਣਾਉਣਾ ਪਊ ਸਾਨੂੰ ਪੰਜਾਬੀ ਅਧਿਆਪਕਾਂ ਨੂੰ, ਜਿਹੜੇ ਸਰਕਾਰ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨਗੇ ਔਰ ਜਿਹੜੀ ਵੀ ਸਰਕਾਰ ਬਦਲੇਗੀ, ਚਾਹੇ ਨਾ ਬਦਲੇ, ਉਹਦੇ ਮੰਤਰੀਆਂ ਨਾਲ ਮਿਲ ਕੇ ਮੁੱਖ ਮੰਤਰੀ ਤੱਕ ਪ੍ਰੈਸ਼ਰ ਪਾਉਣਾ ਕਿ ਭਾਈ ਇਹ ਜਿਹੜੇ ਆ ਮਾਤ ਭਾਸ਼ਾ ਸਾਡੀ ਪੰਜਾਬ ਦੀ ਆ, ਘੱਟੋ ਘੱਟ ਪੰਜਾਬੀ ਦੇ ਅਧਿਆਪਕ ਤੇ ਪੂਰੇ ਕਰੋ ਤਾਂ ਕਿ ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲ ਸਕੇ। ਇਸੇ ਤਰ੍ਹਾਂ ਇੱਕ ਸਾਡੇ ਕੋਲ ਜਿਹੜੇ ਸਾਡੇ ਵਿਦਵਾਨ ਦੋਸਤ ਨੇ, ਚਾਹੇ ਉਹ ਰਿਟਾਇਰ ਹੋ ਗਏ ਆ, ਚਾਹੇ ਉਹ ਕਾਲਜਾਂ 'ਚ ਕੰਮ ਕਰ ਰਹੇ, ਯੂਨੀਵਰਸਿਟੀਆਂ 'ਚ ਵਿਦਵਾਨ ਦੋਸਤ, ਆਪਾਂ ਪੂਰਾ ਦਾ ਪੂਰਾ ਇੱਕ ਪਲੇਟਫਾਰਮ ਉਹਨਾਂ ਲਈ ਬਣਾਉਣਾ ਕਿ ਆਪਾਂ ਵੱਖ-ਵੱਖ ਕਿਸਮ ਦੇ ਸੈਮੀਨਾਰ ਆਯੋਜਿਤ ਕਰ ਸਕੀਏ, ਜਿਨ੍ਹਾਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਬਿਹਤਰੀ ਲਈ ਕੀ ਕੰਮ ਕੀਤੇ ਜਾ ਸਕਦੇ ਆ, ਇਹਦੇ ਤੇ ਵਿਚਾਰ ਚਰਚਾ ਹੋਏ। ਪੰਜਾਬੀ ਭਾਸ਼ਾ ਲਈ ਕਿਹੜੇ ਕੰਮ ਕਰਨ ਵਾਲੇ ਆ, ਇਹ ਖੋਜ ਕੇ ਅੱਗੇ ਲਿਆਂਦੇ ਜਾਣ। ਕਿਹੜੀਆਂ ਸਮੱਸਿਆਵਾਂ ਨੇ ਪੰਜਾਬੀ ਭਾਸ਼ਾ ਨੂੰ, ਜਿਹੜਾ ਸਾਡੇ ਕੋਲ ਮਾਡਰਨ ਟੈਕਨੋਲੋਜੀ ਆ, ਕੀ ਉਹਦੇ ਹਾਣ ਦੀ ਹੈਗੀ ਸਾਡੀ ਭਾਸ਼ਾ, ਨਹੀਂ ਆ ਤੇ ਉਹ ਕਿੱਥੇ ਕਮੀਆਂ ਨੇ।
جیہڑا آپاں کہندے پچھمی کلچر دا پربھاو پے رہیا، اوہ کی پربھاو پے رہیا، اوہ توں کیویں بچنا، اسیں اپنے بچیاں نوں پنجابی ول کیویں تورنا، پنجابی دی پرپھلتا کیویں لیاؤنی آ۔ سو وکھ وکھ قسم دے آپاں سیمینار آیوجت کراں گے وکھ وکھ علاقیاں 'ਚ، جتھے ساڈے سارے ودوان دوست اپنے ہور ساتھیاں نوں لیاؤن گے۔ ایہہ چرچا بھکھویں روپ 'ਚ ہووے، کیونکہ ایہدے تے لوڑ آ کم کرن دی، گل کرن دی۔ ایسے طرح ساڈے کول اک بڑا ضروری جیہڑا مدعا پنجابੀ ادھیاپکاں دے منچ ولوں کرن والا بڑا ضروری کم ہے، اوہ ایہہ آ کہ دیکھو، سکول پدھر دے اتے ਪੰਜਾਬ ਸਰਕਾਰ ਹਰ ਸਾਲ ਸਟੇਟ ਲੈਵਲ ਤੇ ਪੰਜਾਬੀ ਜਾਂ ਬਾਕੀ ਸਬਜੈਕਟਾਂ ਦੇ ਕਿਸੇ ਵੀ ਟੀਚਰਾਂ ਨੂੰ, ਸਕੂਲ ਟੀਚਰਾਂ ਨੂੰ ਉਹ ਸਨਮਾਨਿਤ ਕਰਦੀ ਹੈ, ਸਟੇਟ ਲੈਵਲ ਦਾ ਸਨਮਾਨ ਦਿੰਦੀ ਆ ਔਰ ਹਰ ਸਾਲ ਇੱਕ ਦੋ ਇੱਕ ਦੋ ਸਾਡੇ ਰਾਸ਼ਟਰੀ ਲੈਵਲ ਦੇ ਸਨਮਾਨ ਵੀ ਹਾਸਲ ਕਰਦੇ ਆ ਸਕੂਲ ਅਧਿਆਪਕ। ਜਦ ਕਿ ਕਾਲਜ ਅਧਿਆਪਕਾਂ ਦੇ ਮਾਣ ਸਨਮਾਨ ਲਈ ਕੋਈ ਸੰਸਥਾ ਮੈਨੂੰ ਲੱਗਦਾ ਨਹੀਂ ਹੈਗੀ ਜੇ ਕੋਈ ਇਹੋ ਜਿਹੀ ਪੁਣ ਛਾਣ ਕਰਦੀ ਹੋਵੇ। ਸੋ ਅਸੀਂ ਆਪਣੇ ਵਡੇਰਿਆਂ ਨੂੰ, ਆਪਣੇ ਵਿਦਵਾਨ ਦੋਸਤਾਂ ਨੂੰ ਲੈ ਕੇ ਬਕਾਇਦਾ ਇੱਕ ਪੈਰਾਮੀਟਰ ਫਿਕਸ ਕਰਾਂਗੇ, ਰਿਟਨ 'ਚ ਲਿਖ ਕੇ ਉਹਦਾ ਸੰਵਿਧਾਨ ਬਣਾਵਾਂਗੇ ਕਿ ਸਾਡੇ ਕੋਲ ਜਿਹੜਾ ਅਧਿਆਪਕ ਹੈ ਪੰਜਾਬੀ ਦਾ, ਉਹਦੇ 'ਚ ਕਿਹੜੀਆਂ-ਕਿਹੜੀਆਂ ਯੋਗਤਾਵਾਂ ਹੋਣ ਤਾਂ ਉਹਨੂੰ ਅਸੀਂ ਸਨਮਾਨਿਤ ਕਰੀਏ। ਸੋ ਪਹਿਲਾਂ ਅਸੀਂ ਯੋਗਤਾਵਾਂ, ਸ਼ਰਤਾਂ ਪੂਰੀਆਂ ਜਿਹੜੀਆਂ ਨੇ ਕਿ ਉਹਦੀਆਂ ਕਿਤਾਬਾਂ ਕਿੰਨੀਆਂ ਹੋਣ, ਉਹਦੇ ਆਰਟੀਕਲ ਕਿੰਨੇ ਹੋਣ, ਉਹਨੇ ਸਾਹਿਤ ਸਭਾਵਾਂ 'ਚ ਪੇਪਰ ਪੜ੍ਹੇ ਹੋਣ, ਉਹਨੇ ਕੋਈ ਕੰਮ ਕੀਤਾ ਹੋਏ। ਸੋ ਇੱਕ ਪੂਰਾ ਦਾ ਪੂਰਾ ਸਿਆਣੇ ਬੰਦਿਆਂ ਦੀ ਕਮੇਟੀ ਬਣਾ ਕੇ ਉਹਨੂੰ ਰਿਟਨ 'ਚ ਲਿਆ ਕੇ, ਤੇ ਮੇਰੀ ਰੀਝ ਆ ਜੇ ਆਉਣ ਵਾਲੀ ਸਾਡੀ ਮੀਟਿੰਗ 'ਚ ਇਹ ਗੱਲ ਮੰਨੀ ਜਾਏ ਕਿ ਅਸੀਂ ਜਿਹੜਾ ਜੂਨ 2025 'ਚ ਵੱਡੀ ਮੀਟਿੰਗ ਕਰਨੀ ਆ, ਉਹਦੇ 'ਚ ਅਸੀਂ ਘੱਟੋ ਘੱਟ ਪੂਰੇ ਪੰਜਾਬ 'ਚੋਂ, ਪੰਜਾਬ ਦੇ ਬਾਹਰੋਂ ਵੀ ਪੰਜਾਬੀ ਦੇ ਅਧਿਆਪਕ ਘੱਟੋ ਘੱਟ ਮੈਂ ਕਹਿੰਦਾ 20 ਅਧਿਆਪਕਾਂ ਨੂੰ ਅਸੀਂ ਸਨਮਾਨਿਤ ਕਰ ਸਕੀਏ ਔਰ ਇਸ ਚੀਜ਼ ਨੂੰ ਲਗਾਤਾਰਤਾ 'ਚ ਲਿਆਵਾਂਗੇ। ਹਰ ਸਾਲ ਅਸੀਂ ਪੰਜਾਬੀ ਦੇ 20 ਅਧਿਆਪਕ ਚੁਣਿਆ ਕਰਾਂਗੇ ਔਰ ਉਹ ਪੈਰਾਮੀਟਰ ਫਿਕਸ ਹੋਣਗੇ ਵੀ ਇਹ ਯੂਨੀਵਰਸਿਟੀਆਂ ਦੇ ਅਧਿਆਪਕ ਹੈ ਤਾਂ ਉਹਨਾਂ ਲਈ ਆਹ ਪੈਰਾਮੀਟਰ ਹੈ, ਕਾਲਜ ਵਾਲਾ ਤਾਂ ਉਹਦੇ ਲਈ ਆਹ ਪੈਰਾਮੀਟਰ ਆ, ਤੇ ਉਹ ਪੈਰਾਮੀਟਰ ਤੇ ਪੂਰੇ ਉਤਰਨ ਵਾਲੇ ਬੰਦਿਆਂ ਨੂੰ ਹੀ ਸਨਮਾਨਿਤ ਕੀਤਾ ਜਾਊ, ਬਿਨਾਂ ਕਿਸੇ ਉਹ ਇਸ ਤਰ੍ਹਾਂ ਦੇ ਵੀ ਆਹ ਮੇਰਾ ਬੰਦਾ ਜਾਂ ਉਹ ਆ, ਇਹੋ ਜਿਹੀ ਕੋਈ ਗੱਲ ਨਹੀਂ। ਬਕਾਇਦਾ ਲਿਖਤੀ ਰੂਪ 'ਚ ਜਿਹੜੇ ਨਿਯਮ ਹੋਣਗੇ, ਉਹਨਾਂ 'ਚ ਜਿਹੜਾ ਆਏਗਾ ਫਿਰ ਉਹਦੇ। ਸੋ ਇਹ ਤਿੰਨ ਮੁਹਾਜ ਜਿਹੜੇ ਆ ਸਾਨੂੰ ਬਣਾਉਣ ਦੀ ਲੋੜ ਆ। ਪਰ ਮੈਂ ਫਿਰ ਕਹੂੰਗਾ ਵੀ ਹੱਲੇ ਬਿਲਕੁਲ ਖਾਕਾ ਵਾ, ਇੱਕ ਬੰਦਿਆਂ ਨੂੰ ਗਰੁੱਪ 'ਚ ਲਿਆਂਦਾ, ਪਰ ਜਿਵੇਂ ਮੈਂ ਪਹਿਲਾਂ ਵੀ ਇੱਕ ਦੋ ਵਾਰ ਲਿਖਿਆ ਸੀ ਭਾਈ ਇਹ ਗਰੁੱਪ ਦੇ ਬੰਦਿਆਂ ਨੂੰ ਇਕੱਠਿਆਂ ਕਰਕੇ ਚਲਾਉਣਾ ਇੱਕ ਬਹੁਤ ਵੱਡੀ ਚੁਣੌਤੀ ਆ। ਔਰ ਮੈਂ ਕਹਿੰਦਾ ਜੇ ਘੱਟੋ ਘੱਟ 25-30 ਬੰਦੇ ਵਲੰਟੀਅਰਲੀ ਅੱਗੇ ਨਹੀਂ ਆਉਂਦੇ, ਸਾਡਾ ਸਾਥ ਨਹੀਂ ਦਿੰਦੇ, ਤਾਂ ਇਹ ਗਰੁੱਪ ਮਹਿਜ ਇੱਕ ਗਰੁੱਪ ਬਣ ਜਾਏਗਾ ਜਾਂ ਇਹ ਗਰੁੱਪ ਕਦੇ ਵੀ ਇਹ 'ਚੋਂ ਵਿਡਰਾ ਹੋ ਸਕਦੇ ਲੋਕ, ਕਦੇ ਵੀ ਖਤਮ ਹੋ ਸਕਦਾ। ਪਰ ਜੇ ਗਰੁੱਪ ਇੱਕ ਸੰਸਥਾ 'ਚ ਵਟ ਜਾਵੇ, ਜੇ ਸਾਡੇ ਪੰਜਾਬੀ ਦੇ ਅਧਿਆਪਕ ਇਸ ਗੱਲ ਦੀ ਸਹਿਮਤੀ ਦੇਣਗੇ ਕਿ ਹਾਂ, ਇਹ ਮੁੱਦੇ ਨੇ ਵਿਚਾਰਨ ਵਾਲੇ ਔਰ ਹੋਰ ਵੀ ਮੁੱਦੇ ਆ ਵਿਚਾਰਨ ਵਾਲੇ, ਉਹਨਾਂ ਤੇ ਵੀ ਹੋਏਗੀ ਵਿਚਾਰ ਚਰਚਾ, ਤੇ ਇਹ ਬਣਨੀ ਚਾਹੀਦੀ ਆ, ਸੰਸਥਾ ਬਣਨੀ ਚਾਹੀਦੀ ਆ। ਇਹ ਗਰੁੱਪ ਜਿਹੜਾ WhatsApp group ਨਾ ਰਹਿ ਜੇ। ਇਸ ਗਰੁੱਪ ਦੇ ਵਿੱਚੋਂ ਅੱਗੋਂ ਸਬ ਗਰੁੱਪ ਬਣਾਏ ਜਾਣਗੇ, ਮਾਝਾ, ਮਾਲਵਾ, ਦੁਆਬਾ ਕਰਕੇ ਵੀ। ਔਰ ਫਿਰ ਤਿੰਨਾਂ, ਸਾਡੇ ਕੋਲ ਪੰਜਾਬ 'ਚ ਚਾਰ ਹੀ ਵੱਡੇ ਸ਼ਹਿਰ ਆ, ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਪਟਿਆਲਾ। ਸੋ ਇਹਨਾਂ ਥਾਵਾਂ ਤੇ ਵੱਖ-ਵੱਖ ਸਮੇਂ ਮੀਟਿੰਗਾਂ ਕਰਕੇ, ਜੇ ਵਲੰਟੀਅਰਲੀ, ਸਿਰਫ ਅੰਗੂਠਾ ਦਿਖਾਉਣ, ਸ਼ਾਬਾਸ਼ ਕਹਿਣ ਨਾਲ ਗੱਲ ਨਹੀਂ ਬਣਨੀ, ਜੇ ਵਲੰਟੀਅਰਲੀ ਆਪਣੇ ਆਪ ਨੂੰ ਪੇਸ਼ ਕਰਦੇ ਆ। ਹੁਣ ਪਟਿਆਲਾ ਇੱਥੋਂ ਬੜੀ ਦੂਰ ਆ, ਅਸੀਂ ਇੱਥੇ 20 ਬੰਦਿਆਂ ਦੀ ਅੰਮ੍ਰਿਤਸਰ 'ਚ ਮੀਟਿੰਗ ਕਰਦੇ ਆ। ਮੈਂ ਚਾਹੁੰਦਾ ਪਟਿਆਲੇ ਵਾਲੇ ਵੀ ਘੱਟੋ ਘੱਟ 20 ਬੰਦੇ ਪਟਿਆਲੇ ਮੀਟਿੰਗ ਕਰਨ ਇੱਕ, ਕਿ ਪੰਜਾਬੀ ਅਧਿਆਪਕਾਂ ਦਾ ਜਿਹੜਾ ਗਰੁੱਪ ਬਣਿਆ ਵਾ, ਆਪਾਂ ਇਹਦੀ ਵੱਡੀ ਮੀਟਿੰਗ ਪਟਿਆਲੇ ਰਖਾਵਾਂਗੇ। ਪਹਿਲਾਂ 20 ਬੰਦੇ ਇਕੱਠੇ ਹੋਣ ਕਿ ਕਿੰਨੇ ਕੁ ਅਧਿਆਪਕ ਭਲਾ ਪਟਿਆਲੇ ਦੇ ਆਲੇ ਦੁਆਲੇ, ਹਾਲਾਂਕਿ ਉੱਥੇ punjabi university ਕਰਕੇ ਪੰਜਾਬੀ ਅਧਿਆਪਕਾਂ ਦੀ ਵੱਡੀ ਗਿਣਤੀ ਆ। ਸੋ ਇਸ ਗਰੁੱਪ ਨੂੰ ਚਲਾਉਣ 'ਚ, ਬਣਾਉਣ 'ਚ ਜਿਹੜੀ ਮੁਸ਼ਕਲ ਹੈ ਨਾ, ਉਹਦੇ 'ਚ ਇੱਕ ਇਹ ਆ ਵੀ ਬਹੁਤ ਸਾਰੇ ਲੋਕ ਵੱਖ-ਵੱਖ ਸਮੂਹਾਂ ਨਾਲ, ਵੱਖ-ਵੱਖ ਗਰੁੱਪਾਂ ਨਾਲ, ਵੱਖ-ਵੱਖ ਸੰਸਥਾਵਾਂ ਨਾਲ ਜੁੜੇ ਹੁੰਦੇ ਆ, ਔਰ ਹਰ ਬੰਦਾ ਜਿਹੜਾ ਕਿਸੇ ਆਪਣੇ ਆਪ 'ਚ ਹੀ ਜਿਹੜਾ ਸਾਡੀ ਆ ਨਾ ਕਬਾਇਲੀ ਸੋਚ, ਜਿਸ ਕਬੀਲੇ ਨਾਲ ਅਸੀਂ ਰਲੇ ਆ, ਅਸੀਂ ਚਾਹਵਾਂਗੇ ਅੱਛਾ ਗਰੁੱਪ ਹੈ, ਇਹਨੂੰ ਆਪਾਂ ਆਪਣੇ ਕਬੀਲੇ ਆਪਾਂ ਕਿਵੇਂ ਵਰਤ ਸਕਦੇ ਆ। ਸੋ ਜੇ ਵੱਖੋ ਵੱਖ ਸੰਸਥਾਵਾਂ ਆਪਣੇ ਢੰਗ ਨਾਲ ਵਰਤਣਾ ਚਾਹੁਣਗੀਆਂ ਤੇ ਉਹ ਫਿਰ ਇਹ ਨਹੀਂ ਬਣ ਸਕੇ। ਆਪਾਂ ਨੂੰ ਤੁਰਨਾ ਸ਼ੁਰੂ 'ਚ ਚਾਹੀਦਾ ਵੀ ਇਹ ਇੱਕ ਵੱਖਰਾ ਪਲੇਟਫਾਰਮ ਹੈ। ਅਸੀਂ ਜਦੋਂ ਚੱਲੇ ਘਰੋਂ, ਇਸ ਪਲੇਟਫਾਰਮ ਲਈ ਚੱਲੇ ਆਂ। ਅਸਾਂ ਇਸ ਪਲੇਟਫਾਰਮ ਨੂੰ ਬਣਾਉਣਾ ਤੇ ਵਰਕਿੰਗ ਕਰਨੀ, ਇਹਦੇ 'ਚ ਕੰਮ ਕਰਨਾ, ਇਹਨੂੰ ਅੱਗੇ ਚਲਾਉਣਾ ਹੈਗਾ, ਨਾ ਕਿ ਜਿਹੜੇ ਸਾਡੇ ਬਣੇ ਬਣਾਏ ਗਰੁੱਪ ਆ, ਅਸੀਂ ਉਹਦੇ ਲਈ ਇਹਨੂੰ ਵਰਤਣਾ। ਇਸ ਤਰ੍ਹਾਂ ਦੀ ਨਾ ਭੂਮਿਕਾ ਹੋਏ ਕਿਸੇ ਬੰਦੇ ਦੀ। ਸੋ ਹੋਰ ਬੜੀਆਂ ਗੱਲਾਂ ਜਿਹੜੀਆਂ ਮੈਨੂੰ ਡਰਾ ਰਹੀਆਂ ਨੇ ਕਿ ਆਪਾਂ ਕੰਮ ਨਹੀਂ ਕਰ ਸਕਦੇ ਪੰਜਾਬੀ ਬੰਦੇ। ਕੋਈ ਇੱਕ ਬੰਦਾ ਅੱਗੇ ਲੱਗ ਕੇ ਤੁਰਦਾ, 10 ਬੰਦੇ ਉਹਦੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਆ। ਆਹ ਬੜੀ ਵੱਡੀ ਸਾਡੇ 'ਚ ਇੱਕ ਮਾੜੀ ਆਦਤ ਆ। ਅਸੀਂ ਕੋਈ ਕੰਮ ਕਰਦਾ, ਉਹਨੂੰ ਸ਼ਾਬਾਸ਼ ਦੇਣ ਨਾਲੋਂ ਉਹਦੇ ਨੁਕਸ ਪਹਿਲਾਂ ਕੱਢਣੇ ਸ਼ੁਰੂ ਕਰ ਦਿੰਦੇ ਆ। ਸੋ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਆ ਕਿ ਰੰਧਾਵਾ ਸਾਹਿਬ ਬਾਰ-ਬਾਰ ਮੇਰੇ ਵੱਲ ਨੂੰ ਇਸ਼ਾਰਾ ਕਰਦੇ ਆ। ਮੈਂ ਇਹਦਾ ਇਨੀਸ਼ੀਏਟਿਵ ਲੈਣ ਨੂੰ, ਇਹਨੂੰ ਸ਼ੁਰੂਆਤੀ ਦੌਰ 'ਚ ਪਹਿਲੇ ਸਟੈਪ ਲੈਣ ਵਾਸਤੇ ਮੈਂ ਆਪਣੇ ਆਪ ਨੂੰ ਮਨਾਇਆ, ਆਪਣੇ ਆਪ ਨੂੰ ਤਿਆਰ ਕੀਤਾ। ਪਰ ਇਹ ਕੰਮ ਅੱਗੇ ਤਾਂ ਵਧਣਾ ਜੇ ਮੈਨੂੰ ਇੱਕ ਵਲੰਟੀਅਰਾਂ ਦੀ ਟੀਮ ਮਿਲੇ, ਮੇਰੇ ਨਾਲ ਤੁਰਨ ਵਾਲਿਆਂ ਦੀ ਟੀਮ ਮਿਲੇ। ਅਸੀਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਬਹੁਤ ਕਾਹਲੀ ਨਹੀਂ ਕਰਨੀ। ਕਈ ਬੰਦੇ ਹੁੰਦੇ ਆ, ਉਹ ਸੋਚਦੇ ਅੱਛਾ ਗਰੁੱਪ ਬਣਿਆ 1000 ਦਾ, ਲੈ ਆਪਾਂ ਕੱਲ੍ਹ ਹੀ ਧਰਨਾ ਲਾ ਦਈਏ, ਆਪਾਂ ਕੱਲ੍ਹ ਉਹ ਕਰੀਏ। ਬਹੁਤ ਕਾਹਲੇ ਤੁਰਨ ਵਾਲੇ ਹੁੰਦੇ ਆ, ਆਪਾਂ ਕੱਲ੍ਹ ਹੀ ਆਹ ਕਰ ਦਈਏ। ਉਹ ਥੋੜ੍ਹੇ ਕੁ ਕਦਮ ਤੇਜ਼ ਚੱਲ ਕੇ ਮੁੜ ਕੇ ਉਹ ਬੰਦੇ ਲੱਭਦੇ ਨਹੀਂ ਹੈਗੇ। ਆਪਾਂ ਵੀ ਹੌਲੀ ਹੌਲੀ ਤੁਰਨਾ ਤੇ ਸਟੈਪ ਬਾਈ ਸਟੈਪ ਇਹਦੇ 'ਚ ਅੱਗੇ ਵਧਣਾ। ਜਿਵੇਂ ਮੈਂ ਕਿਹਾ ਸੀ, ਆਪਾਂ ਆਹ ਦਸੰਬਰ 15 ਦੇ ਆਸੇ-ਪਾਸੇ ਮੀਟਿੰਗ ਕਰਦੇ ਹਾਂ ਅੰਮ੍ਰਿਤਸਰ 'ਚ, ਔਰ ਮੈਂ ਚਾਹੁੰਦਾ ਵਾਂ ਵੀ ਲੁਧਿਆਣੇ ਵਾਲੇ, ਜਲੰਧਰ ਵਾਲੇ ਦੋਸਤ, ਪਟਿਆਲੇ ਵਾਲੇ ਦੋਸਤ, ਉਹ ਵੀ ਉੱਥੇ ਇੱਕ ਇੱਕ ਮੀਟਿੰਗ ਕਰਨ, 15-15, 20-20 ਬੰਦਿਆਂ ਦੀ ਮੀਟਿੰਗ ਕਰਨ, ਆਪਣਾ ਵਲੰਟੀਅਰਲੀ ਨਾਂ ਦੇਣ। ਤੇ ਫਿਰ ਅਸੀਂ ਜਨਵਰੀ ਦੇ ਪਹਿਲੇ ਪੰਦਰਵਾੜੇ ਵੱਡੀ ਮੀਟਿੰਗ ਰੱਖਾਂਗੇ ਅੰਮ੍ਰਿਤਸਰ 'ਚ। ਉਹਦੇ 'ਚ ਮੈਕਸੀਮਮ ਜਿੰਨੇ ਬੰਦੇ ਆ ਸਕਣਗੇ, ਆਪਾਂ ਉਹਨਾਂ ਨੂੰ ਸੱਦਾ ਦੇਵਾਂਗੇ। ਪਰ ਇਹ ਅਜੇ ਛੋਟੇ ਲੈਵਲ ਦੀ ਆਪਾਂ ਮੀਟਿੰਗ ਕਰਨੀ ਅੰਮ੍ਰਿਤਸਰ ਦੇ ਆਸੇ-ਪਾਸੇ ਦੇ ਲੋਕਾਂ ਦੀ। ਸੋ ਕੋਈ ਚੰਗੀ ਗੱਲ ਪਾਸੇ, ਚੰਗੇ ਪਾਸੇ ਤੁਰੇ ਸਾਡਾ ਇਹ ਗਰੁੱਪ, ਇਸੇ ਆਸ ਨਾਲ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। Thank you.